ਦੇ ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਤੇ ਲਈ ਆਰਮੀਨ ਲੋ ਉਹ ਸਾਰਾ ਮਿਲਿਆ ਮਦਰ ਨੂੰ ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ ਵਿਧਵਾ ਔਰਤ ਆ ਬੱਚੇ ਦੇ ਛੋਟੇ ਆ ਤੇ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਇਹਦੇ ਕੋਲ ਜਿਹੜੇ ਪੈਸੇ ਹੜੱਪੇ ਜਾਣ ਮੇਰੀ ਮਦਰ ਕੋਲ ਤੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ ਉਹਨੂੰ ਇਹ ਤੋ ਤੱਕ ਕਿਹਾ ਗਿਆ ਕਿ ਜਿਹੜੇ ਧੀਆਂ ਪੋਤੇ ਆ ਇਹ ਤੇਰੇ ਇੱਥੇ ਰਹਿ ਜਾਣੇ ਆ ਇਹਨਾਂ ਨੇ ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ ਇਹਨਾਂ ਨੇ ਬੇਨ ਜੀ ਤੁਹਾਡੇ ਨਾਲ ਨਹੀਂ ਜਾਣਾ ਲੈ ਖਾਪੋ ਆਪਣਾ ਉਹੀ ਵਾਅਦਾ ਤੋਂ ਵਾਅਦਾ ਸੰਬੰਧ ਚੰਦਾ ਲਾਓ ਤਾਂ ਕਿ ਜਦੋਂ ਕੋਈ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਹੀ ਅਸੂਸੀਨਾ ਰਹਿ ਸਕੋ ਪਹਿਲਾਂ ਪੈਸੇ ਲੈੇ ਮੇਰੀ ਮਾਤਾ ਕੋਲ ਕਿ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ ਤੇ ਮੁੜ ਕੇ ਉਹਦੀ ਪਲਾਟ ਦੀ ਰੇਸ਼ੀ ਸ਼ੀਰਉਣ ਵਾਸਤੇ ਪੈਸੇ ਲੈ ਆ ਫਿਰ ਉੱਥੇ ਕਹਿੰਦੇ ਮਿੱਤਰੀ ਲਾਉਣੇ ਐ ਕਿ ਕੋਠੀ ਭਾਗ ਦੇਣੀ ਐ ਉੱਥੇ ਮੈਂ ਮੰਨ ਲਉ ਜੇ ਤੈਨੂੰ ਪਲਾਟ ਕੱਲਾ ਲੈ ਲਿਆ ਮੈਂ ਜੀ ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਣੀ ਤੇ ਜਾ ਕੇ ਰਹੋਗੇ ਕਿਦਾਂ ਦੇ ਸਵਰਗ ਦੇ ਵਿੱਚ ਇਹ ਸਾਰਾ ਕੁਝ ਮੇਰੇ ਕੋਲ ਬੇਤਰਬੂਰ ਰਿਹਾ ਉਹਨਾਂ ਤੋਂ 3 ਸਾਲ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ। ਮਰਨ ਤੋਂ 1 ਮਹੀਨਾ ਬਾਅਦ ਮਾਤਾ ਮੇਰੀ ਸੁਪਨੇ ਵਿੱਚ ਮੇਰੇ ਕੋਲ ਆਂਦੀ ਆ। ਕਹਿੰਦੀ ਕਿ ਪੁੱਤ ਬਹੁਤ ਜ਼ਿਆਦਾ ਰੋ ਰਿਹਾ। ਕਹਿੰਦੀ ਕਿ ਪੁੱਤ ਮੇਰੀ ਤੇ ਬੁਰੀ ਹਾਲਾਤ ਆ। ਕਿ ਮੈਨੂੰ ਸਵਰਗ ਵਿੱਚ ਪਲਾਟ ਤੇ ਟੀਨ ਨਾ ਮੇਰੀ ਤੇ ਗੱਦੀ ਨਹੀਂ ਮੈਂ ਤੇ ਭਟਕਦੀ ਫਿਰਨ ਨਹੀਂ। ਅੱਜ ਆਪਾਂ ਨੂੰ ਪਤਾ ਲੱਗਿਆ ਹੈ ਕਿ ਗਿਆਨੀ ਜੀ ਵਿਦੇਸ਼ ਦੀ ਧਰਤੀ ਤੋਂ ਆਏ ਆ। ਪੰਜਾਬ ਦੇ ਜਿਹੜੇ ਲੋਕ ਗਮਰਾਹ ਹੋ ਚੁੱਕੇ ਆ। ਜਿਹੜੇ ਆਪਣੇ ਧਰਮ ਨੂੰ ਛੱਡ ਕੇ ਅੰਧਵਿਸ਼ਵਾਸ ਦੇ ਵਿੱਚ ਫਸੇ ਹੋਏ ਆ। ਉਹਨਾਂ ਨੂੰ ਭੁੱਲੇ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਾਹ 'ਤੇ ਲਿਆਉਣ ਵਾਸਤੇ ਗਿਆਨੀ ਗੁਰਪ੍ਰੀਤ ਜੀ ਕੈਲੀਫੋਰਨੀਆ ਵਾਲੇ ਇੱਥੇ ਪਹੁੰਚੇ ਹੋਏ ਅਮਰਸਰ ਤੇ ਮੈਂ ਅੱਜ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਮਿਲਣ ਵਾਸਤੇ ਆਇਆ ਮੈਂ ਆਪਣੀ ਵੀ ਜੋ ਕੁਝ ਮੇਰੇ ਨਾਲ ਹੋ Đੀਤੀ ਆ ਜੋ ਕੁਝ ਮੇਰੇ ਨਾਲ ਹੋਇਆ ਵਾ ਉਹ ਸਾਰੀ ਕਹਾਣੀ ਗਿਆਨੀ ਜੀ ਉਹਨਾਂ ਨੂੰ ਦੱਸੀ ਜਾਣ ਕੇ ਕਿ ਕਿਦਾਂ ਕਿਦਾਂ ਇਹਨਾਂ ਨੇ ਮੇਰੇ ਪਰਿਵਾਰ ਨੂੰ ਤੇ ਮੇਰੀ ਮਦਰ ਨੂੰ ਲੁੱਟਿਆ ਤੇ ਕੀ ਕੋਸ਼ ਉਹਨਾਂ ਦੇ ਨਾਲ ਇਹਨਾਂ ਨੇ ਜਿਹੜੇ ਝੂਠੇ ਉਹਨਾਂ ਨੂੰ ਸੁਪਨੇ ਵਿਖਾਏ ਆ ਜਾਂ ਜੋ ਝੂਠੇ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਰੀ ਗੱਲਬਾਤ ਵੀ ਇਹਨਾਂ ਨੇ ਕੀ ਕਿਹਾ ਵੀ ਮੇਰੇ ਮਾਫਾ ਮੇਰੇ ਜਿਹੜਾ ਫਾਦਰ ਹੀ ਉਹ ਆਰਮੀ ਦੇ ਵਿੱਚ ਸੀਗੇ ਫਾਦਰ ਮੇਰੇ ਦੀ ਡੈਥ ਹੋ ਗਈ ਆਰਮੀ ਦੇ ਵਿੱਚ ਉਦੋਂ ਤਕਰੀਬਨ ਮੈਂ 3-4 ਸਾਲ ਦਾ ਛੋਟੀ ਉਮਰ ਸੀ ਤੇ ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਤੇ ਲਾਇ ਆਰਮੀ ਵੱਲੋਂ ਉਹ ਸਾਰਾ ਮਿਲਿਆ ਮਦਰ ਨੂੰ ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ ਵਿਧਵਾ ਔਰਤ ਆ ਬੱਚੇ ਦੇ ਛੋਟੇ ਆ ਤੇ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਇਹਦੇ ਕੋਲ ਜਿਹੜੇ ਪੈਸੇ ਹੜੱਪੇ ਜਾਣ ਮੇਰੀ ਮਦਰ ਕੋ ਫਿਰ ਇਹਨਾਂ ਨੇ ਪਾਸਟਾਂ ਨੇ ਕੀ ਕੀਤਾ ਵੀ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ ਉਹਨੂੰ ਹੌਲੀ ਹੌਲੀ ਆਪਣੀਆਂ ਗੱਲਾਂ ਚ ਲੈ ਆਂਦਾ ਸਿੱਖ ਧਰਮ ਵਾਲੇ ਪਾਸੇ ਉਹ ਤੋੜ ਕੇ ਤੇ ਉਹਨਾਂ ਨੂੰ ਇਹਨਾਂ ਨੇ ਕ੍ਰਿਸ਼ਚਨ ਵਾਲੇ ਧਰਮ ਵਾਲੇ ਪਾਸੇ ਜੋੜਤਾ ਤੇ ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ ਉਹਨੂੰ ਇਥੋਂ ਤੱਕ ਕਿਹਾ ਗਿਆ ਵੀ ਜਿਹੜੇ ਧੀਆਂ ਪੋਤਿਆ ਇਹ ਤੇਰੇ ਇੱਥੇ ਰਹਿ ਜਾਣੇ ਆ ਇਹਨਾਂ ਨੇ ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ ਲੇਖਾ ਭੋ ਆਪਣਾ ਵਾ ਤੂੰ ਹੀ ਵੱਧ ਤੋਂ ਵੱਧ ਦਸਵੰਦ ਚੰਦਾ ਦਓ ਤਾਂ ਕਿ ਜਦੋਂ ਤੂੰ ਹੀ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਯਸੂ ਮਸੀਹ ਨਾਲ ਰਹਿ ਸਕੋ ਤੇ ਇਹਨਾਂ ਨੇ ਫੇਰ ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ ਤੇ ਮੁੜ ਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ ਫੇਰ ਉੱਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ ਕੋਠੀ ਪਾ ਕੇ ਦੇਣੀ ਆ ਉੱਥੇ ਮੁੜ ਕੇ ਮੰਨ ਲਓ ਜੇ ਤੁਸੀਂ ਪਲਾਟ ਕੱਲਾ ਲੈ ਲਿਆ ਭੈਣ ਜੀ ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿਦਾਂ ਤੁਸੀਂ ਸਵਰਗ ਦੇ ਵਿੱਚ ਇਹ ਸਾਰਾ ਕੁਝ ਮੇਰੇ ਕੋਲ ਵਿਦ ਪ੍ਰੂਫ ਆ ਅੱਜ ਵੀ ਜਿੰਦੇ ਜਾਗਦੇ ਗਵਾਹ ਵੀ ਹੈਗੇ ਆ ਜਿਹੜੇ ਹੋਰ ਵੀ ਲੋਕ ਚਰਚ ਦੇ ਵਿੱਚ ਮੇਰੇ ਨਾਲ ਜਾਂ ਉਸ ਸਮੇਂ ਉਸ ਚਰਚ ਦੇ ਵਿੱਚ ਹਾਜ਼ਰੀ ਜਦੋਂ ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਫੇਰ ਇਹਨਾਂ ਨੇ ਕਿਹਾ ਵੀ ਭੈਣ ਜੀ ਹੁਣ ਤੁਹਾਡੀ ਛੱਤ ਪੈਣ ਵਾਲੀ ਰਹਿ ਗਈ ਇੱਕ ਵਾਰੀ ਹੱਲਾ ਹੋਰ ਮਾਰੋ ਪੈਸੇ ਦਿਓ ਛੱਤ ਪਵਾ ਲਓ ਆਪਣੀ ਸੋ ਮਾਤਾ ਮੇਰੀ ਨੇ ਜਿੰਨਾ ਪੈਸਾ ਤੇ ਲਾਈ ਜੋ ਸਾਡੇ ਸਾਨੂੰ ਜਿਹੜਾ ਸਰਕਾਰ ਵੱਲੋਂ ਜਿਹੜਾ ਆ ਆਰਮੀ ਦੇ ਫੌਜੀ ਦੇ ਬੱਚਿਆਂ ਦੇ ਵਾਸਤੇ ਪੜ੍ਹਾਈ ਵਾਸਤੇ ਪੈਸਾ ਜਾਂ ਉਹਨਾਂ ਦੇ ਲਾਜ ਵਾਸਤੇ ਜਾਂ ਉਹਨਾਂ ਦੀ ਦੇਖਰੇਖ ਵਾਸਤੇ ਪੈਸਾ ਆਉਂਦਾ ਵਾ ਉਹ ਸਾਰੇ ਇਹ ਵੇਲਡ ਪਾਸਟਰ ਪਾਸਟਰ ਸਤਨਾਮ ਪਾਸਟਰ ਪੌਲ ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ ਇਹ ਸਾਰੇ ਵੇਲਡ ਪਾਸਟਰ ਜਿਹੜੇ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜੇ ਧਰਮ ਦਾ ਸਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ ਇਹਨਾਂ ਨੇ ਲੁੱਟ ਲਿਆ ਘਟਕ ਤੋਂ ਘਟ 70-80 ਲੱਖ ਰੁਪਇਆ ਵਾ ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ-ਪੁੱਟਿਆ ਗਿਆ ਫੇਰ ਅਹੀਂ ਜਿਹੜੇ ਸਾਡੇ ਹਾਲਾਤ ਆ ਉਹ ਬਹੁਤ ਹੀ ਜ਼ਿਆਦੇ ਮਾੜੇ ਹੋ ਗਏ ਫੇਰ ਹੋੜੀ-ਹੋੜੀ ਜਦੋਂ ਮੈਂ ਜਵਾਨ ਹੋਇਆ ਮੈਨੂੰ ਸਾਰਾ ਕੁਝ ਪਤਾ ਲੱਗਿਆ ਵੀ ਇਹ ਤੇ ਸਾਡੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਨੂੰ ਫੇਰ ਮੈਂ ਉਸ ਧਰਮ ਦੇ ਵਿੱਚੋਂ ਜਦੋਂ ਬਾਹਰ ਆਇਆ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਪੜਿਆ ਵਾ ਸੁਣਿਆ ਫੇਰ ਉਹਨਾਂ ਦੀ ਵਿਚਾਰ ਧਾੜਾਂ ਤੇ ਚੱਲਿਆ ਫੇਰ ਮੈਨੂੰ ਪਤਾ ਲੱਗਾ ਵੀ ਅਸੀਂ ਤੇ ਹਨੇਰੇ ਸੁਧਾਰਿਆ ਸਹੀ ਕੀਤਾ ਆਪਣੀ ਮੈਰਿਜ ਕਰਵਾਈ ਵੇਖੋ ਜ਼ਿੰਮੇਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮੈਨੂੰ ਜ਼ਿੰਮੇਵਾਰ ਬਣਾ ਸਿਖਾਇਆ ਜਿਹੜੇ ਮਾਂ ਦੇ ਫਰਜ਼ ਹੀ ਦੋ ਸਿਸਟਰਾਂ ਦੀ ਮੈਰਿਜ ਕੀਤੀ ਮੈਂ ਆਪ ਆਪਣੀ ਮੈਰਿਜ ਕਰਵਾਈ ਆਪਣਾ ਘਰ-ਬਾਰ ਬਣਾਇਆ ਇਸ ਟਾਈਮ ਤੇ ਮੈਂ ਜਿੰਮ ਦਾ ਕੰਮ ਕਰਦਾ ਵਾਂ ਜਿਵੇਂ ਮੇਰਾ ਆਪਣਾ ਤੇ ਸਾਰਾ ਘਰ ਦਾ ਸਰਕਲ ਸਹੀ ਹੋ ਗਿਆ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਣ ਕਰਕੇ ਹੁਣ ਅੱਜ ਤੋਂ 3 ਸਾਲ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ ਆ ਮਰਨ ਤੋਂ 1 ਮਹੀਨਾ ਬਾਅਦ ਮਾਤਾ ਮੇਰੀ ਸੁਪਨੇ ਵਿੱਚ ਮੇਰੇ ਕੋਲ ਆਉਂਦੀ ਆ ਕਹਿੰਦੀ ਕਿ ਪੁੱਤ ਬਹੁਤ ਜ਼ਿਆਦੀ ਰੋ ਰਹੀ ਕਹਿੰਦੀ ਕਿ ਪੁੱਤ ਮੇਰੀ ਤੇ ਬੁਰੀ ਹਾਲਾਤ ਆ ਵੀ ਮੈਨੂੰ ਸਵਰਗ ਵਿੱਚ ਪਲਾੜ ਤੇ ਕੀ ਮਿਲਣਾ ਮੇਰੀ ਤੇ ਗਤੀ ਵੀ ਨਹੀਂ ਹੋਈ ਮੈਂ ਤੇ ਭਟਕਦੀ ਫਿਰਨਦੀ ਆ ਵੀ ਇਥੋਂ ਤੱਕ ਇਹਨਾਂ ਨੇ ਲੁੱਟਿਆ ਉਹਨੂੰ ਝੂਠੇ ਸੁਪਨੇ ਦਿਖਾ ਕੇ ਸਵਰਗਾਂ ਵਿੱਚ ਪਲਾੜ ਦੇ ਨਾਂ ਤੇ ਸਵਰਗਾਂ ਵਿੱਚ ਕੋਠੀ ਦੇ ਨਾਂ ਤੇ ਉਹਦੀ ਲੁੱਟ ਘਸੁੱਟ ਕੀਤੀ ਕੀਤੀ ਆ ਜਦੋਂ ਮੈਂ ਇਹ ਸਾਰੀ ਚੀਜ਼ ਦੀ ਆਵਾਜ਼ ਠਾਈ ਆ ਇਹਨਾਂ ਦੇ ਬਰਖਲਾਫ ਬੋਲਿਆ ਵਾ ਫੇਰ ਮੇਰੇ ਤੇ ਘਰੇ ਬੈਠੇ ਤੇ ਇੱਕ ਲੋਕ ਸਿਆ ਇਥੋਂ ਦਾ ਜਿਹੜਾ ਆਪਣੇ ਆਪ ਨੂੰ ਸਹਾਇਆਂ ਦਾ ਕੋਈ ਪ੍ਰਧਾਨ ਦੱਸਦਾ ਅਮਰਸਰ ਜ਼ਿਲ੍ਹੇ ਦਾ ਤੇ ਉਹਨੇ ਕੀ ਕੀਤਾ ਵਾ ਵੀ ਮੇਰੇ ਤੇ ਘਰੇ ਬੈਠਦੇ ਠੂਠਾ ਪਰਚਾ 295 ਦਾ ਹੁਣ ਦੇਖੋ ਜੇ ਕੋਈ ਭਾਈ ਕਿਸੇ ਨੇ ਕਿਸੇ ਦੀ ਲੋਟ ਹੋਈ ਆ ਤੇ ਅਗਲਾ ਜਾ ਕੇ ਸੱਚ ਤੇ ਦਸੂਗਾ ਹੀ ਮੀਡੀਆ ਸਾਹਮਣੇ ਤੇ ਆਊਗਾ ਹੀ ਤੇ ਜੇ ਕੋਈ ਸੱਚ ਬੋਲੂਗਾ ਤੇ ਉੱਤੇ 295 ਦਾ ਪਰਚਾ ਕਰਾਤਾ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਗਈ ਧਾਰਮਿਕ ਭਾਵਨਾਵਾਂ ਨੂੰ ਕਦੀ ਠੇਸ ਪਹੁੰਚ ਗਈ ਆ ਸਾਡੀ ਤੇ ਲੋਟ ਹੋਈ ਆ ਹੀ ਤੇ ਬੋਲਾਂਗੇ ਸੋ ਅੱਜ ਮੈਂ ਉਹ ਸਾਰੀ ਗੱਲਬਾਤ ਆਪਣੀ ਜਾਨੀ ਜੀ ਨੂੰ ਦੱਸੀ ਆ ਕਿ ਮੇਰੇ ਵੱਲ ਵੀ ਧਿਆਨ ਕੀਤਾ ਜਾਵੇ ਮੇਰੀ ਵੀ ਆਵਾਜ਼ ਜਿਹੜੀ ਪ੍ਰਸ਼ਾਸਨ ਤੱਕ ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਜੋ ਕੁਝ ਸਾਡਾ ਹੋ ਗਿਆ ਆਉਣ ਵਾਲ ਹੋਰ ਵੀ ਲੋਕਾਂ ਨਾਲ ਬਹੁਤ ਕੁਛ ਹੋ ਰਿਹਾ ਵਾ ਤੇ ਜਿੰਨੇ ਕੁ ਲੋਕ ਬਚਦੇ ਉਹਨਾਂ ਨੂੰ ਤੇ ਬਚਾ ਸਕੀਏ ਹੁਣ ਮੈਂ ਤੁਹਾਨੂੰ ਲੋਕਸ ਬਾਰੇ ਤੇ ਗੌਰਵ ਬਾਰੇ ਜਿਹੜੀਆਂ ਗੌਰਵ ਦੀਆਂ ਵੀ ਕਰਤੂਤਾਂ ਨਾਲੇ ਸਮੇਂ ਵਿੱਚ ਬਹੁਤ ਸਾਰੀਆਂ ਸਾਹਮਣੇ ਲਿਆਵਾਂਗੇ ਲੋਕਸ ਦੀ ਜੇ ਮੈਂ ਤੁਹਾਨੂੰ ਕਰਤੂਤਤਾ ਦੱਸਦਾ ਸਿਰੇ ਦਾ ਚੋਰ ਬੰਦਾ ਵਾ ਠੱਗ ਤੇ ਇਹਨੂੰ ਇਹ ਪਤਾ ਨਹੀਂ ਕੀ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ ਕੀ ਦਬਾਵਾ ਵੀ ਇਹੋ ਜੇ ਚੋਰ ਠੱਗਾ ਨੂੰ ਸਿਕਿਉਰਿਟੀ ਦਿੱਤੀ ਆ ਇਹ ਕੋਈ ਵੀਰੋ ਮੈਂ ਗੱਲ ਹਵਾ ਦੇ ਵਿੱਚ ਜਾਂ ਝੂਠ ਨਹੀਂ ਕਹਿ ਰਿਹਾ ਇਹ ਜਿੰਨਾ ਕੁਛ ਵੀ ਤੁਸੀਂ ਮੈਂ ਬੋਲੂਗਾ ਤੁਸੀਂ ਸੁਣ ਰਹੇ ਜੋ ਇਹ ਸਾਰੀ ਦਾ ਮੈਂ ਜਵਾਬ ਦੇ ਹੀ ਆ ਸਾਡੇ ਖਾਸੇ ਅੱਡੇ ਦੇ ਵਿੱਚ ਪੈਟਰੋਲ ਪੰਪ ਦੇ ਸਾਹਮਣੇ ਕਾਮਰੇਟਾਂ ਦਾ ਘਰ ਹੈ ਜਿਹਦੇ ਕੋ 25 ਲੱਖ ਰੁਪਏ ਦੀ ਠੱਗੀ ਲੋਕਸ ਨੇ ਮਾਰੀ ਆ ਉਹ ਵੀ ਪਰਿਵਾਰ ਥੋੜੇ ਸਮੇਂ ਦੇ ਵਿੱਚ ਆਣ ਕੇ ਕੈਮਰੇ ਦੇ ਅੱਗੇ ਤੁਹਾਡੇ ਸਾਹਮਣੇ ਆਣ ਕੇ ਬੋਲਣਗੇ ਸੋ ਇਦਾਂ ਦੇ ਠੱਗ ਬੰਦੇ ਆ ਹੋਰ ਵੀ ਬਹੁਤ ਪਰਿਵਾਰਾਂ ਨੂੰ ਮੁੰਡਿਆਂ ਨੂੰ ਨੌਜਵਾਨਾਂ ਨੂੰ ਇਹਨਾਂ ਨੇ ਲੁੱਟਿਆ ਵਾ ਝੂਠੀਆਂ ਆਰਸੀਆਂ ਬਣਾ ਕੇ ਝੂਠੇ ਕਾਗਜ਼ ਉਹਨਾਂ ਦੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਸੈਂਟਰ 'ਚ ਭੇਜਦਾ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਹੋ ਗਏ ਜੋ ਉਹ ਵਿਚਾਰੇ ਮੁੰਡੇ ਉੱਥੋਂ ਜਦੋਂ ਆਰਮੀ ਦੇ ਵਿੱਚ ਗਏ ਵੀ ਅਸੀਂ ਭਰਤੀ ਹੋ ਗਏ ਤੇ ਭਰਤੀ ਕੋਈ ਆਈ ਨਹੀਂ ਭਰਤੀ ਉਹਨਾਂ ਨੂੰ ਨਕਲੀ ਕਾਗਜ਼ ਬਣਾ ਕੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਉੱਥੇ ਭੇਜਦਾ ਉਹਨਾਂ ਕੋਲ 10-10 ਲੱਖ ਰੁਪਏ ਲੈ ਲਿਆ ਉਹ ਵਿਚਾਰੇ ਮੁੜ ਕੇ ਜੇਲ੍ਹਾਂ ਦੇ ਵਿੱਚ ਰੋਲਦੇ ਫਿਰਦੇ ਹੁਣ ਉਹ ਬੰਦੇ ਛੁੱਟ ਕੇ ਬਾਹਰ ਆਏ ਉਹ ਵੀ ਕੈਮਰੇ ਅੱਗੇ ਆਉਣਗੇ ਥੋੜੇ ਦਿਨਾਂ ਤੱਕ ਆਪਣੇ ਨਾਲ ਸੋ ਮੈਂ ਇਹ ਦੱਸਣਾ ਚਾਹੁੰਦਾ ਜਾਨੀ ਜੀ ਉਹਨਾਂ ਨੂੰ ਵੀ ਇਹ ਜਿਹੜੇ 5-7 ਬੰਦੇ ਜਿਹੜੇ ਅਮਰਸਰ ਜ਼ਿਲ੍ਹੇ ਦੇ ਜਿਨ੍ਹਾਂ ਨੇ ਇੱਥੇ ਹੁੱਲੜ ਭਾਜੀ ਮਚਾ ਰਹੇ ਆ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ ਜੀਦੇ ਤੇ ਮਰਜ਼ੀ ਉੱਠ ਕੇ ਕੇਸ ਕਰਾ ਦਿੰਦੇ ਝੂਠਾ ਇਹੋ ਜਿਹੇ ਨੂੰ ਨੱਥ ਪਾਈ ਜਾਵੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਪ੍ਰੂਫ ਅਹੀਂ ਲੈ ਕੇ ਆਵਾਂਗੇ ਤੁਹਾਡੇ ਕੋਲ ਇਹਨਾਂ ਦੇ ਪਰ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਲੋਕਾਂ ਨੂੰ ਇਨਸਾਫ ਦਵਾਇਆ ਜਾਵੇ ਲੋਕੀ ਅੱਜ ਮਰਨ ਦੀ ਤਦਾਰ ਤੇ ਪਹੁੰਚੇ ਆ ਵਿਚਾਰੇ ਇੰਨੇ ਮਜਬੂਰ ਆ ਵੀ ਉਹ ਕੁਛ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਸੁਣਵਾਈ ਕੀਤੀ ਜਾਵੇ ਜੋ ਕੁਛ ਉਹਨਾਂ ਦੀ ਲੋਟ ਹੋਈ ਆ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਇਹੋ ਜਿਹੇ ਬੰਦਿਆਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜੇ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੋਟ ਰਹੇ ਆ ਤੇ ਮੁਣਕੇ ਜੇ ਕੋਈ ਗੱਲਬਾਤ ਕਰਦਾ ਵਾ ਤੇ ਉਹਨੂੰ ਮਰਾਉਣ ਦੀਆਂ ਉਹਨੂੰ ਝੂਠ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਾਰੇ ਚੋਰ ਠੱਗ ਇਕੱਠੇ ਹੋਏ ਇਹਨਾਂ ਦੇ ਸਾਰੇ ਪ੍ਰੂਫ ਆਪਣੇ ਕੋਲ ਹੈਗੇ ਆ ਉਹ ਗਿਆਨੀ ਜੀ ਉਹਨਾਂ ਨੂੰ ਵੀ ਸਾਰੇ ਪ੍ਰੂਫ ਆਪਾਂ ਦਵਾਵਾਂਗੇ ਤੇ ਮੀਡੀਆ ਕੇ ਵੀ ਰੱਖਾਂਗੇ ਤੇ ਜਿਸ ਦਿਨ ਸਾਨੂੰ ਪ੍ਰਸ਼ਾਸਨ ਗਊਗਾ ਅਸੀਂ ਉਹ ਸਾਰੇ ਲੋਕਾਂ ਨੂੰ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਵੀ ਉਹ ਪ੍ਰੂਫ ਸਾਰੇ ਦਿਖਾਵਾਂਗੇ ਜੀ